ਦਲੀਪ ਕੁਮਾਰ ਬਾਈ ਸਾਡੇ ਸੁਪਨਿਆਂ ਦੇ ਘਰ ਦਾ ਸੱਚੀ ਹੀ ਇੱਕ ਲੈਜੈਂਡ ਬੰਦਾ। ਉਹ ਦਲੀਪ ਕੁਮਾਰ ਤਾਂ ਐਕਟਰ ਸੀ, ਪਰ ਇਹ ਦਲੀਪ ਕੁਮਾਰ ਸੇਵਾਦਾਰ ਆ ਬਹੁਤ ਵਧੀਆ। ਜਗਰਾਉਂ ਪੁਲ ਆ ਜਿੱਥੇ ਤਿੰਨ ਮੂਰਤੀਆਂ ਲੱਗੀਆਂ ਹੋਈਆਂ ਨਾ ਸ਼ਹੀਦ ਭਗਤ ਸਿੰਘ ਜੀ ਹੁਣਾਂ ਦੀਆਂ, ਉਹਨਾਂ ਮੂਰਤੀਆਂ ਦੇ ਕੋਲੇ ਪਿਆ ਸੀ। ਸਿਰ 'ਚ ਕੀੜੇ ਪਏ ਸੀ ਬਾਈ ਦੇ ਤੇ ਕੋਲੇ ਕੁੱਤੇ ਬੈਠੇ ਸੀ। ਪੂਰਾ ਸਿਰ ਅੰਦਰੋਂ ਖੋਪੜੀ ਚਿੱਟੇ ਰੰਗ ਦੀ ਅੰਦਰੋਂ ਨਜ਼ਰ ਆਉਂਦੀ ਸੀ। ਅੱਧੇ ਤੋਂ ਵੱਧ ਸਿਰ ਕੀੜੇ ਖਾ ਗਏ ਸੀ ਬਾਈ ਦਾ। ਦਲੀਪ ਨੂੰ ਵੀ ਵੀਰੇ ਨੂੰ ਉੱਥੋਂ ਲੈ ਕੇ ਆਏ, ਲਿਆ ਕੇ ਮਨੁੱਖਤਾ ਦੀ ਸੇਵਾ 'ਚ ਦਾਖਲ ਕਰਿਆ। ਸਿਰ 'ਚੋਂ ਕੀੜੇ ਨਿਕਲੇ, ਦੋ ਕੌਲੇ ਕੀੜਿਆਂ ਦੇ ਭਰ ਗਏ ਬਾਈ ਦੇ। ਕਹਿੰਦਾ ਜੀ ਮੈਂ ਸੇਵਾ ਕਰਨੀ ਚਾਹੁੰਦਾ। ਉਹ ਸੇਵਾ ਨੇ ਇੰਨਾ ਕੁ ਇਹਨੂੰ ਫਲ ਦਿੱਤਾ, ਇੰਨੀ ਕੁ ਫਲੀ ਸੇਵਾ ਇਹਦੀ ਕਿ ਇਹਦਾ ਜ਼ਖਮ ਜਿਹੜਾ ਐਡਾ ਵੱਡਾ ਸੀ ਉਹ ਦਿਨਾਂ 'ਚ ਹੀ ਭਰਨ ਲੱਗ ਗਿਆ। ਜਿੱਥੇ ਡਾਕਟਰ ਕਹਿੰਦੇ ਸੀ ਮਾਸ ਕੱਢ ਕੇ ਛਾਤੀ 'ਚੋਂ ਸਿਰ ਤੇ ਲਾਉਣਾ ਵਾ, ਉਹ ਆਪਣੇ ਆਪ ਹੀ ਸਿਰ ਸਾਰਾ ਕਵਰ ਕਰ ਗਈ ਮਾਸ ਦੇ ਉੱਪਰ। ਆ ਤੁਸੀਂ ਦੇਖੋਗੇ ਅੱਜ ਵੀ ਦਲੀਪ ਦੇ ਸਿਰ ਤੇ ਰੁਮਾਲ ਬੰਨਿਆ ਹੋਇਆ ਆ, ਬਿਲਕੁਲ ਠੀਕ ਆ ਸਿਰ ਦਲੀਪ ਦਾ। ਕਿਵੇਂ ਆ ਦਲੀਪ? ਤੇਰਾ ਪਹਿਲਾਂ ਤਾਂ ਸ਼ੁਕਰੀਆ ਯਾਰ, ਤੂੰ ਇੰਨੀ ਸੇਵਾ ਸਾਡੇ ਨਾਲ ਕਰਾਈ ਹੈ, ਇੰਨੇ ਸਾਲ ਹੋ ਗਏ ਤੈਨੂੰ ਸੇਵਾ ਕਰਾਉਂਦਿਆਂ ਨੂੰ। ਸਿਰ ਠੀਕ ਆ? ਦੁਖਦਾ ਦੁਖਦਾ ਤਾਂ ਨਹੀਂ ਕਦੇ?
ਨਹੀਂ।
ਕਦੇ ਕਦੇ ਵੀ ਨਹੀਂ ਦੁਖਦਾ?
ਕਦੇ ਵੀ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਵੀਰਾ ਦਲੀਪ ਕੁਮਾਰ ਆ ਜੀ। ਦਲੀਪ ਕੁਮਾਰ ਬਾਈ ਸਾਡੇ ਸੁਪਨਿਆਂ ਦੇ ਘਰ ਦਾ ਸੱਚੀ ਹੀ ਇੱਕ ਲੈਜੈਂਡ ਬੰਦਾ। ਉਹ ਦੀਪ ਦਲੀਪ ਕੁਮਾਰ ਤਾਂ ਐਕਟਰ ਸੀ, ਪਰ ਇਹ ਦਲੀਪ ਕੁਮਾਰ ਸੇਵਾਦਾਰ ਆ ਬਹੁਤ ਵਧੀਆ, ਬਹੁਤ ਵੱਡਾ ਸੇਵਾਦਾਰ ਆ। ਇਹ ਵੀਰੇ ਨੂੰ ਜਦੋਂ ਅਸੀਂ ਲੈ ਕੇ ਆਏ ਸੀ ਨਾ, ਚਾਰ ਸਾਲ ਤੇ ਅੱਠ ਕੁ ਮਹੀਨੇ ਹੋ ਗਏ, ਪੰਜ ਨੌ ਵੀਹ ਸੌ ਵੀਹ ਨੂੰ ਲੈ ਕੇ ਆਏ ਸੀ ਬਾਈ ਨੂੰ ਲੁਧਿਆਣੇ ਸ਼ਹਿਰ ਦੇ ਵਿੱਚ ਜਗਰਾਉਂ ਪੁਲ ਆ ਜਿੱਥੇ ਤਿੰਨ ਮੂਰਤੀਆਂ ਲੱਗੀਆਂ ਹੋਈਆਂ ਨਾ ਸ਼ਹੀਦ ਭਗਤ ਸਿੰਘ ਜੀ ਹੁਣਾਂ ਦੀਆਂ, ਉੱਥੇ ਸਾਡੇ ਲੀਡਰ ਸਾਲ 'ਚ ਇੱਕ ਵਾਰੀ ਜਾਂਦੇ ਨੇ, ਹਾਰ ਪਾ ਕੇ ਆ ਜਾਂਦੇ ਨੇ ਬਸ। ਉਹਨਾਂ ਮੂਰਤੀਆਂ ਦੇ ਕੋਲੇ ਪਿਆ ਸੀ, ਸਿਰ 'ਚ ਕੀੜੇ ਪਏ ਸੀ ਬਾਈ ਦੇ ਤੇ ਕੋਲੇ ਕੁੱਤੇ ਬੈਠੇ ਸੀ। ਪੂਰਾ ਸਿਰ ਅੰਦਰੋਂ ਖੋਪੜੀ ਚਿੱਟੇ ਰੰਗ ਦੀ ਅੰਦਰੋਂ ਨਜ਼ਰ ਆਉਂਦੀ ਸੀ। ਅੱਧੇ ਤੋਂ ਵੱਧ ਸਿਰ ਕੀੜੇ ਖਾ ਗਏ ਸੀ ਬਾਈ ਦਾ। ਤੇ ਦਲੀਪ ਉੱਥੇ ਪਿਆ, ਹਸਪਤਾਲ ਨੇੜੇ ਹੀ ਸੀ ਉਹ ਤੋਂ, ਹਸਪੀਟਲ ਦੇ ਨੇੜੇ ਨੇੜੇ, ਨਾਲ ਥਾਣਾ ਬਿਲਕੁਲ ਨੇੜੇ ਸੀ ਉੱਥੋਂ, ਤੇ ਬਿਲਕੁਲ ਪੁਲਿਸ ਦਾ ਨਾਕਾ ਉੱਥੇ ਬਿਲਕੁਲ ਕੋਲੇ ਲੱਗਿਆ ਹੋਇਆ ਸੀ, ਨੇੜੇ ਸੀ। ਤੇ ਉੱਥੋਂ ਦੀ ਹਰ ਇੱਕ ਬੰਦਾ ਕੋਲ ਦੀ ਲੰਘਦਾ ਸੀ। ਸਾਹਮਣੇ ਮੰਦਿਰ ਸੀਗਾ, ਮੰਦਿਰ ਦੇ ਮੂਹਰੇ ਫੁੱਟਪਾਥ ਤੇ ਪਿਆ ਸੀ ਤੇ ਲੋਕ ਉੱਥੇ ਮੰਦਿਰ ਨੂੰ ਮੱਥਾ ਟੇਕਦੇ ਸੀ ਤੇ ਇਹਦੇ ਵੱਲ ਨੂੰ ਦੇਖ ਕੇ ਥੁੱਕਦੇ ਸੀ।
ਇਹ ਆ ਸਾਡੀ ਅੱਜ ਦੀ ਫਿਤਰਤ। ਤੇ ਲੁਧਿਆਣੇ ਤੋਂ ਜਦੋਂ ਵੀਰ ਨੂੰ ਅਸੀਂ ਲੈ ਕੇ ਆਏ, ਭੈਣ ਆ ਇੱਕ ਸਾਡੇ ਕੋਲੇ ਆਉਂਦੇ ਆ ਹੁਣ ਵੀ, ਉਹ ਭੈਣ ਹੋਣੀ, ਉਹਨਾਂ ਨੇ ਸਾਨੂੰ ਫੋਨ ਕਰਕੇ ਦੱਸਿਆ ਸੀ, ਵੀਡੀਓ ਬਣਾ ਕੇ ਭੇਜੀ ਸੀ ਵੀ ਵੀਰੇ ਮੈਂ ਇੱਥੋਂ ਦੀ ਜਾ ਰਹੀ ਸੀ ਤੇ ਇੱਥੇ ਇੱਕ ਬੰਦਾ ਪਿਆ, ਉਹਦੀ ਹਾਲਤ ਬਹੁਤ ਮਾੜੀ ਆ, ਉਹਦੇ ਸਿਰ 'ਚ ਕੀੜੇ ਪਏ ਹੋਏ ਆ। ਅਸੀਂ ਤੁਰੰਤ ਗੱਡੀ ਲੈ ਕੇ ਉੱਥੇ ਪਹੁੰਚਦੇ ਹਾਂ ਤੇ ਜਾ ਕੇ ਵੀਰ ਨੂੰ, ਦਲੀਪ ਨੂੰ ਉੱਥੋਂ ਲੈ ਕੇ ਆਉਂਦੇ ਰੈਸਕਿਊ ਕਰਕੇ। ਹੁਣ ਐਸੇ ਪੇਸ਼ੈਂਟਾਂ ਨੂੰ ਜੇ ਅਸੀਂ ਹਸਪੀਟਲ ਲੈ ਜਾਈਏ, ਹਸਪਤਾਲ ਵਾਲੇ ਤਾਂ ਹੱਥ ਹੀ ਨਹੀਂ ਲਾਉਂਦੇ। ਸ਼ੁਰੂ 'ਚ ਅਸੀਂ ਇੱਕ ਪੇਸ਼ੈਂਟ ਹਸਪਤਾਲ ਲੈ ਗਏ ਸੀ, ਉਹਨਾਂ ਨੇ ਸਾਡੀਆਂ ਅੱਖਾਂ ਦੇ ਸਾਹਮਣੇ ਹੀ ਉਹ ਬੰਦੇ ਦੇ ਸਿਰ 'ਚ ਤਾਰਪੀਨ ਦਾ ਤੇਲ ਪਾਤਾ ਤੇ ਉਹ ਤਾਰਪੀਨ ਦਾ ਤੇਲ ਸਿਰ ਫਰਨੈਲ ਪਾਤੀ ਸੌਰੀ, ਪਾਉਣ ਦੇ ਨਾਲ ਉਹਦੇ ਕੰਨਾਂ 'ਚ ਅੱਖਾਂ 'ਚ ਤੇਲ ਚਲਿਆ ਗਿਆ, ਉਹਦੀ ਸਾਡੇ ਸਾਹਮਣੇ ਮੌਤ ਹੋ ਗਈ ਸੀ। ਇਹ ਦੋ ਹਜ਼ਾਰ ਸੋਲਾਂ ਦੀ ਗੱਲ ਆ। ਉਦੋਂ ਬਾਅਦ ਫਿਰ ਅਸੀਂ ਇਸ ਤਰ੍ਹਾਂ ਦੇ ਪੇਸ਼ੈਂਟ ਆਪਣੇ ਆਪ ਹੀ ਉਹਨਾਂ ਦਾ ਟਰੀਟਮੈਂਟ ਜਿੰਨਾ ਕੁ ਹੁੰਦਾ ਕਰੀਦਾ। ਦਲੀਪ ਨੂੰ ਵੀ ਵੀਰੇ ਨੂੰ ਉੱਥੋਂ ਲੈ ਕੇ ਆਏ, ਲਿਆ ਕੇ ਉਦੋਂ ਅਸੀਂ ਵੀਰ ਨੂੰ ਕੋਵਿਡ ਦਾ ਟਾਈਮ ਚੱਲਦਾ ਸੀਗਾ, ਲਿਆ ਕੇ ਹਸਪਤਾਲ ਦੇ ਵਿੱਚ ਤਾਂ ਹੈ ਨਹੀਂ ਸੀ, ਇੱਥੇ ਘਰੇ ਮਨੁੱਖਤਾ ਦੀ ਸੇਵਾ 'ਚ ਦਾਖਲ ਕਰਿਆ। ਸਿਰ 'ਚੋਂ ਕੀੜੇ ਨਿਕਲੇ, ਦੋ ਕੌਲੇ ਕੀੜਿਆਂ ਦੇ ਭਰ ਗਏ ਬਾਈ ਦੇ ਸਿਰ। ਫਿਰ ਸਰਜਰੀਆਂ ਹੋਣੀਆਂ ਸੀ, ਡਾਕਟਰ ਕਹਿੰਦੇ ਸੀ ਵੀ ਇਹਦੀਆਂ ਸਰਜਰੀਆਂ ਹੋਣਗੀਆਂ, ਵੀ ਡਾਕਟਰ ਤਿੰਨ ਡਾਕਟਰਾਂ ਦੀ ਟੀਮ ਬਣੂਗੀ, ਇੱਕ ਚੈਸਟ ਵਾਲਾ ਡਾਕਟਰ ਬੈਠੂਗਾ ਜਿਹੜੀ ਛਾਤੀ 'ਚੋਂ ਇਹਦੀ 'ਚੋਂ ਸਕਿਨ ਕੱਢ ਕੇ ਲਾਈ ਜੂਗੀ, ਇੱਕ ਸਕਿਨ ਵਾਲਾ ਡਾਕਟਰ ਬੈਠੂਗਾ ਤੇ ਇੱਕ ਨਾਲ ਨਿਊਰੋਲੋਜੀ ਦਾ ਡਾਕਟਰ ਬੈਠੂ ਜਿਹੜਾ ਬ੍ਰੇਨ ਦੇ ਵਿੱਚ ਸਿਰ ਦੇ ਵਿੱਚ ਇਹਦੇ ਸਾਰਾ ਮਾਸ ਲੱਗਣਾ, ਖਰਚਾ ਵੀ ਤਿੰਨ ਚਾਰ ਲੱਖ ਰੁਪਇਆ ਹੋਊਗਾ ਕਹਿੰਦੇ ਸੀ। ਉਸ ਟਾਈਮ ਕਮਜ਼ੋਰ ਬਹੁਤ ਸੀ, ਵੀਕ ਬਹੁਤ ਸੀ, ਤੁਸੀਂ ਤਸਵੀਰਾਂ ਦੇਖੋ, ਹੱਡੀਆਂ ਦਾ ਪਿੰਜਰ ਹੀ ਸੀ ਦਲੀਪ ਬਾਈ। ਚਲੋ ਅਸੀਂ ਉਹਨਾਂ ਨੇ ਕਿਹਾ ਵੀ ਇਹਨੂੰ ਥੋੜ੍ਹੀ ਖੁਰਾਕ ਦਿਓ, ਇਹਦੇ ਸਰੀਰ 'ਚ ਤਾਕਤ ਪਵੇ, ਫਿਰ ਆਪਾਂ ਆਪਰੇਸ਼ਨ ਕਰਾਂਗੇ ਤਿੰਨ ਕੁ ਮਹੀਨਿਆਂ ਤੱਕ। ਉਦੋਂ ਕਰੋਨਾ ਦਾ ਟਾਈਮ ਸੀ, ਟਾਈਮ ਜ਼ਿਆਦਾ ਪੈ ਗਿਆ, ਉਦੋਂ ਬਾਅਦ ਦੁਬਾਰਾ ਲੋਕਡਾਊਨ ਹੋ ਗਿਆ। ਚਲੋ ਦਲੀਪ ਦੀ ਖੁਰਾਕ ਅਸੀਂ ਪੂਰੀ ਵਧੀਆ ਕਰਤੀ। ਦਲੀਪ ਥੋੜ੍ਹੇ ਕੁ ਟਾਈਮ ਬਾਅਦ ਹੀ ਸਾਡੇ ਨਾਲ ਸੇਵਾ ਕਰਾਉਣ ਲੱਗ ਗਿਆ, ਭਾਂਡੇ ਚੱਕ ਦਿਆ ਕਰੇ ਕਿਤੇ ਕੋਈ, ਅਸੀਂ ਇਹਨੂੰ ਰੋਕਿਆ ਕਰੀਏ, ਕਹਿੰਦਾ ਜੀ ਮੈਂ ਸੇਵਾ ਕਰਨੀ ਚਾਹੁੰਦਾ। ਉਹ ਸੇਵਾ ਨੇ ਇੰਨਾ ਕੁ ਇਹਨੂੰ ਫਲ ਦਿੱਤਾ, ਇੰਨੀ ਕੁ ਫਲੀ ਸੇਵਾ ਇਹਦੀ, ਇਹ ਇਹਦਾ ਜ਼ਖਮ ਜਿਹੜਾ ਐਡਾ ਵੱਡਾ ਸੀ ਉਹ ਦਿਨਾਂ 'ਚ ਹੀ ਭਰਨ ਲੱਗ ਗਿਆ। ਜਿੱਥੇ ਡਾਕਟਰ ਕਹਿੰਦੇ ਸੀ ਮਾਸ ਕੱਢ ਕੇ ਛਾਤੀ 'ਚੋਂ ਸਿਰ 'ਤੇ ਲਾਉਣਾ ਵਾ, ਉਹ ਆਪਣੇ ਆਪ ਹੀ ਸਿਰ ਸਾਰਾ ਕਵਰ ਕਰ ਗਈ ਮਾਸ ਦੇ ਉੱਪਰ। ਆ ਤੁਸੀਂ ਦੇਖੋਗੇ ਅੱਜ ਵੀ ਦਲੀਪ ਦੇ ਸਿਰ 'ਤੇ ਰੁਮਾਲ ਬੰਨਿਆ ਹੋਇਆ ਆ, ਬਿਲਕੁਲ ਠੀਕ ਆ ਸਿਰ ਦਲੀਪ ਦਾ। ਆ ਤੁਸੀਂ ਦੇਖੋ, ਆ ਹੁਣ ਉਹਨੇ ਸਿਰ 'ਚ ਵਾਲ ਨਹੀਂ, ਇਹ ਐਡਾ ਵੱਡਾ ਦਾਇਰਾ ਸੀ ਇਹ, ਤੇ ਇਸ ਆਪੇ ਸ਼ਰਿੰਕ ਕਰਕੇ ਹੌਲੀ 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 ਮਾਸ ਤੇ ਮਾਸ ਚੜੀ ਗਿਆ। ਜਿੱਥੇ ਡਾਕਟਰ ਕਹਿੰਦੇ ਸੀ ਸਰਜਰੀਆਂ ਕਰਨੀਆਂ ਪੈਣਗੀਆਂ, ਆਪਣੇ ਆਪ ਹੀ ਸਾਰਾ ਸਿਰ ਠੀਕ ਹੋ ਗਿਆ ਦਲੀਪ।
ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਇਹਨੂੰ ਕਹਿੰਦੇ ਆ। ਤੇ ਦਲੀਪ ਸਾਡੇ ਘਰ ਦਾ, ਜੇ ਅਸੀਂ ਇਹ ਗੱਲ ਕਹੀਏ ਵੀ ਸਭ ਤੋਂ ਵੱਧ ਸੇਵਾ ਕਰਨ ਵਾਲਾ ਮੈਂਬਰ ਆ, ਤੇ ਇਹ ਕੋਈ ਅਤਕਥਨੀ ਨਹੀਂ ਹੋਊ, ਬਿਲਕੁਲ ਸੱਚ ਗਿਣੀ ਜਾਊ ਇਹ ਗੱਲ, ਕਿਉਂਕਿ ਦਲੀਪ ਸਾਡੇ ਕੋਲੇ ਦਿਨ ਰਾਤ ਸੇਵਾ ਕਰਦਾ। ਸਾਡੇ ਤੋਂ ਪਹਿਲਾਂ ਉੱਠਿਆ ਹੁੰਦਾ, ਸਾਡੇ ਤੋਂ ਬਾਅਦ ਚ ਸੌਂਦਾ। ਹੁਣ ਤਾਂ ਅਸੀਂ ਸਫਾਈ ਕਰਮਚਾਰੀ ਰੱਖ ਲਏ, ਝਾੜੂ ਪੋਚੇ ਲਾਉਣ ਵਾਲੇ ਸਾਰੇ। ਪਹਿਲਾਂ ਅਸੀਂ ਆਪ ਹੀ ਕਰਦੇ ਸੀ ਸਾਰੀ ਸਫਾਈ। ਜਿਹੜਾ ਵੱਡਾ ਸ਼ੈੱਡ ਆ, ਤੜਕਿਓਂ ਸਭ ਤੋਂ ਪਹਿਲਾਂ ਇਹਨੇ ਝਾੜੂ ਚੱਕਣਾ ਤੇ ਉਹਦੀ ਸਫਾਈ ਕਰਨੀ ਸ਼ੁਰੂ ਕਰ ਦੇਣੀ। ਦਿਨ ਚੜ੍ਹਦੇ ਨੂੰ ਇਹ ਸਫਾਈ ਕਰ ਦਿੰਦਾ ਸੀ ਉਹਦੀ। ਸਾਰਾ ਦਿਨ ਇਹਨੇ ਸਫਾਈਆਂ ਕਰਨੀਆਂ, ਪੋਚੇ ਲਾਉਣੇ। ਜਿਵੇਂ ਜਿਵੇਂ ਬਾਪੂ ਉੱਠ ਕੇ ਆਉਣ ਲੱਗ ਗਏ ਬਾਹਰ, ਮੰਜੇ ਬਿਸਤਰੇ ਨਾਲ ਕਢਾ ਦੇਣੇ। ਉਸ ਤੋਂ ਬਾਅਦ ਸਾਰੇ ਘਰ 'ਚ ਪੋਚਾ ਲਾਉਣਾ। ਪੋਚਾ ਲਾ ਕੇ ਫਿਰ ਉੱਥੇ ਮੈਟ ਵਿਛਾਉਣੇ ਹੁੰਦੇ ਸੀ, ਟਾਟ, ਕਿਉਂਕਿ ਨੌ ਵਜੇ ਨੂੰ ਅਸੀਂ ਪ੍ਰਸ਼ਾਦਾ ਛਕਾਉਣਾ ਹੁੰਦਾ ਸੀ। ਸਾਰੇ ਬਾਪੂ ਨਹਾ ਧੋ ਕੇ ਗੁਰਦੁਆਰੇ ਚਲੇ ਜਾਂਦੇ ਸੀ। ਇਹ ਉਹ ਪੂਰਾ ਹਾਲ ਤਿਆਰ ਕਰ ਦਿੰਦਾ ਸੀ, ਧੋ ਕੇ ਸਾਫ਼ ਕਰਕੇ ਪੋਚਾ ਲਾ ਕੇ ਟਾਟ ਵਿਛਾ ਦੇਣੇ ਨੇ। ਉਸ ਤੋਂ ਬਾਅਦ ਪ੍ਰਸ਼ਾਦੇ ਦੀਆਂ ਥਾਲੀਆਂ ਸਾਰਾ ਕੁਝ ਲਿਆ ਕੇ ਟੇਬਲ ਸਜਾ ਦੇਣੇ। ਇਹ ਪਿਛਲੇ ਪੰਜ ਸਾਲਾਂ ਤੋਂ ਲਗਭਗ ਇਹੀ ਡਿਊਟੀ ਕਰ ਰਿਹਾ ਸੀ ਵੀਰਾ। ਹੁਣ ਛੇ ਕੁ ਮਹੀਨੇ ਪਹਿਲਾਂ ਅਸੀਂ ਸਫਾਈ ਕਰਮਚਾਰੀ ਰੱਖਿਆ। ਹੁਣ ਵੀ ਇਹ ਸਾਰਾ ਦਿਨ ਕੰਮ ਕਰਦਾ, ਮੰਜੇ ਬਿਸਤਰੇ ਲਵਾਉਣੇ, ਪ੍ਰਸ਼ਾਦਾ, ਟਾਟ ਵਿਛਾਉਣੇ, ਟੇਬਲ ਲਾਉਣੇ, ਸਾਰਾ ਦਿਨ, ਰਾਤ ਨੂੰ ਸੌਣ ਤੱਕ ਦਲੀਪ ਕੰਮ ਕਰਦਾ। ਦਲੀਪ ਆਪਣਾ ਪਿਤਾ ਜੀ ਦਾ ਨਾਮ ਇਹਨੇ ਸੈਦੂ ਸਾਹਨੀ ਦੱਸਿਆ ਸੀਗਾ, ਆਪਣਾ ਨਾਮ ਇਹਨੇ ਦਲੀਪ ਕੁਮਾਰ ਦੱਸਿਆ ਸੀ, ਤੇ ਇਹਨੇ ਪਿੰਡ ਆਪਣਾ ਦੱਸਿਆ ਸੀ ਖੁਰਜ ਖੁਰਾਜਪੁਰ, ਹੈ ਨਾ?
ਹਾਂਜੀ।
ਖਰਾਜਪੁਰ, ਜ਼ਿਲ੍ਹਾ ਦਰਭੰਗਾ, ਬਿਹਾਰ। ਇਹਨੂੰ ਘਰ ਪਤਾ, ਆਪਣਾ ਐਡਰੈਸ ਪਤਾ ਵਾ, ਪਰ ਇਹ ਕਹਿੰਦਾ ਮੈਂ ਹਜੇ ਜਾਣਾ ਨਹੀਂ ਚਾਹੁੰਦਾ। ਭਰਾ ਵਾ ਵਿਆਹੇ ਹੋਏ ਆ, ਇਹਨੇ ਵਿਆਹ ਨਹੀਂ ਸੀ ਕਰਾਇਆ। ਇਹਦੇ ਕਰਮਾਂ 'ਚ ਸ਼ਾਇਦ ਆਹ ਸੇਵਾ ਲਿਖੀ ਹੋਈ ਸੀ ਜਿਹੜੀ ਇਹ ਕਰ ਰਿਹਾ। ਇਹਦੇ ਕਰਮਾਂ 'ਚ ਸ਼ਾਇਦ ਉਹ ਕੀੜੇ ਜਿਨ੍ਹਾਂ ਨੇ ਇਹਦਾ ਕੋਹ ਕੋਹ ਕੇ ਮਾਸ ਖਾਧਾ। ਤੇ ਸੱਚੀ ਜਦੋਂ ਅਸੀਂ ਉੱਥੇ ਖੜੇ ਸੀ ਨਾ, ਕੋਲ ਦੀ ਬਜ਼ੁਰਗ ਦੋ ਤਿੰਨ ਨਿੰਗੇ ਸਿਆਣੇ ਬੰਦੇ ਹੱਥਾਂ 'ਚ ਟਿਫਨ ਫੜੇ ਹੋਏ, ਸਵੇਰ ਦਾ ਟਾਈਮ ਸੀ, ਕੰਮ ਤੇ ਚੱਲੇ ਹੁੰਦੇ ਜਿਵੇਂ, ਉਹਨਾਂ ਨੇ ਇਹਦੇ ਵੱਲ ਦੇਖ ਕੇ ਮੂੰਹ ਪਰੇ ਨੂੰ ਕਰਕੇ ਥੁੱਕਿਆ। ਮਤਲਬ ਅਸੀਂ ਇਹੋ ਜਿਹੇ ਹੋ ਗਏ ਹਾਂ। ਇੱਕ ਇਨਸਾਨ ਤੜਫ ਰਿਹਾ, ਸੜਕ ਤੇ ਪਿਆ, ਉਹਦੇ ਸਿਰ 'ਚ ਕੀੜੇ ਪਏ ਆ, ਅਸੀਂ ਉਹਨੂੰ ਦੇਖ ਕੇ ਥੁੱਕ ਰਹੇ ਹਾਂ। ਤੇ ਕੋਲੇ ਪੁਲਿਸ ਖੜੀ ਆ, ਸਾਹਮਣੇ ਨਾਕਾ ਲੱਗਿਆ ਹੋਇਆ, ਉਹ ਚੁੱਪ ਕਰਕੇ ਦੇਖ ਰਹੀ ਆ। ਕੋਲੇ ਸਾਹਮਣੇ ਮੰਦਿਰ ਆ, ਹਜ਼ਾਰਾਂ ਲੋਕ ਦਰਸ਼ਨ ਕਰਨ ਆਉਂਦੇ ਆ, ਦੇਖ ਰਹੇ ਆ, ਬਸ ਚੁੱਪ ਆ। ਐਸੇ ਸਮਾਜ 'ਚ ਅਸੀਂ ਰਹਿੰਦੇ ਆ ਜਿੱਥੇ ਜਿਹੜੇ ਮੰਦਿਰ 'ਚ ਅਸੀਂ ਜਾਂਦੇ ਆ, ਉੱਥੇ ਭਗਵਾਨ ਤੋਂ ਆਪਣੇ ਲਈ ਕਿੰਨੀਆਂ ਦੁਆਵਾਂ ਮੰਗਦੇ ਆ, ਕਿੰਨਾ ਕੁਛ ਮੰਗਦੇ ਆ, ਉਹਦੇ ਬਾਹਰ ਭਗਵਾਨ ਦੀ ਮੂਰਤ ਇੱਕ ਇਨਸਾਨ ਪਿਆ, ਉਹਦੇ ਵੱਲ ਅਸੀਂ ਦੇਖਦੇ ਤੱਕ ਨਹੀਂ। ਦਲੀਪ ਸਾਡੇ ਪਰਿਵਾਰ ਦਾ ਮੈਂਬਰ, ਸੱਚੇ ਪਾਤਸ਼ਾਹ ਕਿਰਪਾ ਕਰਨ, ਤੰਦਰੁਸਤੀਆਂ ਬਖਸ਼ਣ ਸਾਡੇ ਭਰਾ ਨੂੰ। ਇਸੇ ਤਰ੍ਹਾਂ ਹੀ ਇਹ ਭਰਾ ਸਾਡਾ ਸੇਵਾ ਕਰਦਾ ਰਹੇ। ਹੁਣ ਵੀ ਮੈਂ ਪੁੱਛਦਾ ਹਟਿਆ ਵੀ ਦਲੀਪ, ਦਲੀਪ ਕਿ ਵਿਆਹ ਵੂਹ ਨਹੀਂ ਕਰਾਉਣਾਗਾ?
नहीं,
ਪਿੰਡ
हम ठहर के जाएंगे।
ਅਜੇ ਰੁਕ ਕੇ ਜਾਏਗਾ, ਠੀਕ ਆ।
हाँ
ਇੱਥੇ ਖੁਸ਼ ਆ ਦਲੀਪ?
हाँ हाँ।
ਕੋਈ ਦਿੱਕਤ ਨਹੀਂ ਹੈ?
नहीं
ਕੋਈ ਸਿਰ 'ਚ ਦਰਦ, ਕੁਛ ਪੇਨ, ਕੁਛ?
नहीं हो रहा।
ਸਭ ਠੀਕ ਹੈ?
ठीक है।
ਕੋਈ ਆਪਰੇਸ਼ਨ ਤਾਂ ਨਹੀਂ ਕਰਾਇਆ ਫਿਰ ਆਪਾਂ?
नहीं नहीं।
ਸਰਜਰੀ ਤਾਂ ਹੋਈ ਨਹੀਂ, ਆਪਣੇ ਆਪ ਹੀ ਠੀਕ ਹੋ ਗਿਆ?
हाँ हाँ।
ਹੁਣ ਕੀ ਸੇਵਾ ਕਰਦਾ ਉਹਨਾਂ ਦੇ ਨੇ?
सुबह उठते हैं, मंजी बिस्तर रखते हैं, मंजी निकालते हैं, फिर वाला चादर बदलते हैं, गिल्ला ले जाते हैं धोने देने के लिए, फिर आते हैं, मैट बिछाते हैं, टेबल लगाते हैं, बाहर अंदर करते हैं धूप में से छाँव में।
ਹੂੰ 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 ਸਾਰਾ ਦਿਨ ਜੀ ਕੰਮ, ਸਾਰਾ ਦਿਨ।
ये हाँ।
ਬ- ਦੇਖੋ, ਸਵੇਰੇ ਤੜਕਿਓਂ ਮੰਜੇ ਬਿਸਤਰੇ ਚੱਕਣੇ ਆ, ਚਾਦਰਾਂ ਬਦਲਣੀਆਂ, ਚਾਦਰਾਂ ਧੋਣ ਨੂੰ ਦੇ ਕੇ ਆਉਣੀਆਂ, ਟਾ ਮੈਟ ਵਿਛਾਉਣੇ ਆ, ਟੇਬਲ ਲਾਉਣੇ ਆ, ਪ੍ਰਸ਼ਾਦਾ ਛਕਾਉਣਾ। ਫਿਰ ਉਹ ਤੋਂ ਬਾਅਦ ਜਿਹੜੇ ਬਾਪੂ ਬਾਹਰ ਬੈਠੇ ਆ ਧੁੱਪ 'ਚ, ਉਹਨਾਂ ਨੂੰ ਛਾਵੇਂ ਕਰਨਾ, ਜਿਹੜੇ ਅੰਦਰ ਬੈਠੇ ਆ ਉਹਨਾਂ ਨੂੰ ਬਾਹਰ ਲੈ ਕੇ ਆਉਣਾ। ਸਾਰਾ ਦਿਨ ਦਲੀਪ ਸੇਵਾ ਕਰਦਾ। ਤੇ ਐਸੇ ਦਲੀਪ ਵਰਗੇ ਭਰਾਵਾਂ ਦੇ ਸਿਰ ਤੇ ਇਹ ਘਰ ਦੀਆਂ ਸੇਵਾਵਾਂ ਚੱਲਦੀਆਂ। ਸੱਠ ਪਰਸੈਂਟ ਸੇਵਾ ਜਿਹੜੀ supneya da ghar ਦੀ ਆ ਨਾ, ਉਹ ਦਲੀਪ ਵਰਗੇ ਵੀਰ ਕਰ ਰਹੇ ਨੇ ਅੰਦਰ, ਜਿਨ੍ਹਾਂ ਨੂੰ ਨਾ ਕੋਈ ਲਾਲਚ ਆ, ਨਾ ਕੋਈ ਪੈਸੇ ਦੀ ਲਾਲਚ ਆ, ਨਾ ਇਹਨਾਂ ਨੂੰ ਕੋਈ ਐ ਆ ਵੀ ਅਸੀਂ ਮੂਹਰੇ ਹੋਈਏ, ਸਾਡਾ ਨਾਮ ਹੋਵੇ, ਕੁਛ ਨਹੀਂ। ਨਿਸਵਾਰਥ ਸੇਵਾ ਕਹਿੰਦੇ ਨੇ। ਤੇ ਇਸ ਨਿਸਵਾਰਥ ਸੇਵਾ ਸਦਕਾ ਅੱਜ ਦਲੀਪ ਤੇ ਅਸੀਂ ਸਾਰੇ ਇੰਨੇ ਭੈਣ ਭਰਾਵਾਂ ਦੀਆਂ ਦੁਆਵਾਂ ਪ੍ਰਾਪਤ ਕਰਦੇ ਹਾਂ। ਲੋਕ ਸਾਨੂੰ ਕਹਿੰਦੇ ਅਸੀਂ ਸਮਾਜ ਸੇਵੀ ਹਾਂ, ਅਸੀਂ ਸੇਵਾਦਾਰ ਆ। ਅਸਲੀ ਸਮਾਜ ਸੇਵੀ ਤਾਂ ਇਹ ਲੋਕ ਨੇ ਭਾਈ, ਇਹ ਨੇ ਅਸਲੀ ਸੇਵਾਦਾਰ। ਅਸੀਂ ਤਾਂ ਪਤਾ ਨਹੀਂ ਅਕਾਲ ਪੁਰਖ waheguru ਦੀ ਕਿਹੜੇ ਕਰਮਾਂ ਦੀ ਸਾਨੂੰ ਡਿਊਟੀ ਮਹਾਰਾਜ ਸੱਚੇ ਪਾਤਸ਼ਾਹ ਨੇ ਬਖਸ਼ੀ, ਇਹ ਫਲ ਦਿੱਤਾ ਏਡੀ ਵੱਡੀ ਸੇਵਾ ਦੇ ਰੂਪ 'ਚ। ਨਹੀਂ, ਸਾਡੀ ਤਾਂ ਔਕਾਤ ਹੀ ਨਹੀਂ ਸੀ। ਅਸੀਂ ਤਾਂ ਕਲਯੁਗੀ ਪਾਪੀ ਚੋਰ ਉਚੱਕੇ ਸੀ, ਪ੍ਰਮਾਤਮਾ ਨੇ ਸਾਨੂੰ ਸੇਵਾਦਾਰ ਬਣਾਤਾ। ਪਰ ਇਹਨਾਂ ਦੀ ਕੀਤੀ ਹੋਈ ਸੇਵਾ ਦੇ ਅੱਗੇ ਸਾਡਾ ਸਿਰ ਝੁਕਦਾ। ਸਲਾਮ ਆ ਇਸ ਤਰ੍ਹਾਂ ਵੀਰਾਂ ਦਾ, ਇੱਦਾਂ ਦੇ ਵੀਰਾਂ ਦਾ ਜਿਹੜੇ ਦਿਨ ਰਾਤ ਡਿਊਟੀਆਂ ਨਿਭਾਉਂਦੇ ਨੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।